ਪਠਾਨਕੋਟ ਵਿਖੇ ਗੜ੍ਹਵਾਲੀ ਮਾਤਾ ਦੇ ਮੰਦਿਰ ਵਿੱਚ ਸੰਗਤਾਂ ਨਤਮਸਤਕ ਹੋਣ ਬੜੀ ਦੂਰੋਂ ਆਉਂਦੀਆਂ ਹਨ। ਅਜਿਹੇ ਵਿੱਚ ਨਰਾਤਿਆਂ ਦੇ ਦਿਨਾਂ ਵਿੱਚ ਇਸ ਮੰਦਿਰ ਵਿਖੇ ਸੰਗਤਾਂ ਦਾ ਹਰ ਸਾਲ ਇਕੱਠ ਵੇਖਣ ਨੂੰ ਮਿਲਦਾ ਹੈ ਅਤੇ ਦੱਸਦੇ ਚੱਲੀਏ ਕਿ ਅੰਗਰੇਜ਼ਾਂ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਸ਼ਹੀਦ ਰਾਮ ਸਿੰਘ ਪਠਾਨੀਆ ਵੀ ਇਸ ਮੰਦਿਰ ਵਿੱਚ ਆ ਮਾਤਾ ਕਾਲੀ ਦੀ ਪੂਜਾ ਕਰਦੇ ਸਨ। ਤੇ ਇਸ ਸੰਬੰਧੀ ਜਦ ਮੰਦਿਰ ਦੇ ਪੁਜਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸ਼ੁਰੂ ਤੋਂ ਹੀ ਇਸ ਮੰਦਿਰ ਦੀ ਬਹੁਤ ਮਾਨਤਾ ਹੈ। ਸੰਗਤਾਂ ਦੂਰੋਂ ਦੂਰੋਂ ਗੜ੍ਹਵਾਲੀ ਮਾਤਾ, ਜੋ ਕਿ ਮਾਂ ਕਾਲੀ ਦਾ ਪ੍ਰਤੀਕ ਹਨ, ਉਹਨਾਂ ਦੇ ਦਰਸ਼ਨ ਲਈ ਪਹੁੰਚਦੀਆਂ ਹਨ ਅਤੇ ਮੁਰਾਦਾਂ ਪਾਉਂਦੀਆਂ ਹਨ। ਤੇ ਇਹ ਵੀ ਕਿਹਾ ਕਿ ਜਿੱਥੇ ਆਮ ਦਿਨਾਂ ਵਿੱਚ ਲੋਕ ਮੱਥਾ ਟੇਕਣ ਦੇ ਲਈ ਆਉਂਦੇ ਹਨ, ਉੱਥੇ ਹੀ ਨਰਾਤਿਆਂ ਵਿੱਚ ਇਸ ਮੰਦਿਰ ਵਿਖੇ ਸੰਗਤਾਂ ਭਾਰੀ ਗਿਣਤੀ ਵਿੱਚ ਪਹੁੰਚਦੀਆਂ ਹਨ ਅਤੇ ਮਾਤਾ ਦੇ ਦਰਬਾਰ ਵਿੱਚ ਨਤਮਸਤਕ ਹੋ ਮਾਤਾ ਦਾ ਆਸ਼ੀਰਵਾਦ ਲੈਂਦੀਆਂ ਹਨ।
ਗੜ੍ਹ ਮਾਤਾ ਮੰਦਿਰ ਜਿਹੜਾ ਹੈ, ਗੜ੍ਹ ਮੈਨੇ ਕਿਲਾ, ਇੱਕ ਕਿਲੇ ਦੇ ਰੂਪ ਦੇ ਵਿੱਚ ਮਾਂ ਭਗਵਤੀ ਭੱਦਰਕਾਲੀ ਰੂਪ 'ਚ ਇੱਥੇ ਸ਼ਕਤੀ ਪੀਠ ਜਿਹੜਾ ਹੈ, ਅਨੇਕੋਂ ਦੂਰ ਦੂਰ ਤੋਂ ਜਿਹੜੇ ਸ਼ਰਧਾਲੂ ਜਿਹੜੇ ਨੇ ਇੱਥੇ ਮਾਤਾ ਰਾਣੀ ਦੇ ਮੰਦਿਰ 'ਚ ਆਉਂਦੇ ਨੇ। ਔਰ ਜਿਹੜੇ ਵੀ ਸ਼ਰਧਾਲੂ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੇ ਆਏ ਨੇ, ਜੋ ਵੀ ਮੁਰਾਦ ਉਹਨਾਂ ਮੰਗੀ ਹੈ, ਜੋ ਵੀ ਉਹਨਾਂ ਕਾਮਨਾ ਕੀਤੀ ਹੈ, ਜੋ ਵੀ ਉਹਨਾਂ ਸੁਖਨ ਕੀਤੀ ਹੈ, ਮਾਤਾ ਰਾਣੀ ਦੀ ਕਿਰਪਾ ਨਾਲ ਉਹ ਸਦਾ ਪੂਰੀ ਹੋਈ ਹੈ। ਔਰ 300, 350 ਸਾਲ ਪੁਰਾਣਾ ਜਿਹੜਾ ਹੈ ਮੰਦਿਰ ਦੱਸਿਆ ਗਿਆ ਹੈ। ਹਰ ਨਵਰਾਤਰ 'ਚ ਖੂਬ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੇ ਸ਼ਰਧਾਲੂ ਜਿਹੜੇ ਨੇ ਉਹ ਦਰਸ਼ਨ ਕਰਨੇ ਵਾਸਤੇ ਆਉਂਦੇ। 6 ਦਸੰਬਰ ਜਿਹੜਾ ਹੈ ਵਾਰਸ਼ਿਕ ਭੰਡਾਰਾ ਜਿਹੜਾ ਹੈ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ ਔਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਔਰ ਸਾਡੇ ਖੇਤਰ ਦਾ ਸਭ ਤੋਂ ਵੱਡਾ ਜਿਹੜਾ ਹੈ ਉਹ ਯੱਗ ਔਰ ਭੰਡਾਰਾ ਜਿਹੜਾ ਹੈ 6 ਦਸੰਬਰ ਨੂੰ ਇਸ ਜਗ੍ਹਾ ਤੇ ਮਨਾਇਆ ਜਾਂਦਾ ਹੈ। ਇਹਦੇ ਨਾਲ ਇੱਕ ਹੋਰ ਵੀ ਸਭ ਤੋਂ ਮੁੱਖ ਤੱਥ ਜਿਹੜਾ ਹੈ ਉਹ ਰਾਮ ਸਿੰਘ ਪਠਾਨੀਆ, ਵੀਰ ਰਾਮ ਸਿੰਘ ਪਠਾਨੀਆ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਤੇ ਕਹਿੰਦੇ ਕਿ ਰਾਮ ਸਿੰਘ ਪਠਾਨੀਆ ਦਾ ਜਿਹੜਾ ਹੈ ਇਸ ਮੰਦਿਰ ਦੇ ਨਾਲ ਬਹੁਤ ਗਹਿਰਾ ਜਿਹੜਾ ਹੈ ਸੰਬੰਧ ਜਿਹੜਾ ਹੈ ਦੱਸਿਆ ਗਿਆ ਹੈ। ਬੜੇ ਯੋਧਾ ਔਰ ਬੜੇ ਹੀ ਉਪਾਸਕ ਸੀ ਮਾਤਾ ਰਾਣੀ ਦੇ ਔਰ ਮਾਤਾ ਰਾਣੀ ਦੀ ਪੂਜਾ ਉਹ ਕਰਦੇ ਰਹੇ ਨੇ। ਇੱਥੇ ਮਾਤਾ ਰਾਣੀ ਦੀ ਜੋਤ ਔਰ ਮਾਤਾ ਰਾਣੀ ਦਾ ਹਵਨ ਯੱਗ ਜਿਹੜਾ ਹੈ ਉਹ ਇੱਥੇ ਕਰਦੇ ਰਹੇ ਨੇ। ਮਾਤਾ ਰਾਣੀ ਦੀ ਮਹਿਮਾ ਔਰ ਜੁਗਿਆਲ ਡੱਲੇ ਦੇ ਵਿੱਚ ਵੀ ਉਹਨਾਂ ਦੇ ਨਾਮ ਦਾ ਮੰਦਿਰ ਜਿਹੜਾ ਬਣਿਆ ਹੈ ਔਰ ਨੂਰਪੁਰ ਦੇ ਵਿੱਚ ਵੀ ਉਹਨਾਂ ਦੇ ਨਾਮ ਦੀ ਜਿਹੜੀ ਹੈ ਉੱਥੇ ਸ਼ਹੀਦੀ ਦਿਵਸ ਤੇ 15 ਅਗਸਤ ਤੇ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਔਰ ਮਾਤਾ ਰਾਣੀ ਦੀ ਬਹੁਤ ਕਿਰਪਾ ਜੀ, ਇੱਥੇ ਬੜੀ ਦੂਰ ਦੂਰ ਤੋਂ, ਦੇਸ਼ ਔਰ ਵਿਦੇਸ਼ ਤੋਂ ਜਿਹੜੇ ਹੈ ਇੱਥੇ ਸ਼ਰਧਾਲੂ ਆਉਂਦੇ ਨੇ ਔਰ ਮਾਤਾ ਰਾਣੀ ਦੀ ਕਿਰਪਾ ਜਿਹੜੀ ਇਹਨਾਂ ਪਾ ਕੇ ਜਾਂਦੇ ਨੇ। ਬੜੀ ਮਹਿਮਾ ਹੈ ਗੜ੍ਹ ਵਾਲੀ ਮਾਤਾ ਜੀ ਦੀ। ਜੈਕਾਰਾ ਗੜ੍ਹ ਵਾਲੀ ਮਾਤਾ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ।
ਦੱਸ ਦਈਏ ਕਿ ਮੰਦਿਰ ਦੇ ਨਾਲ ਵੱਡੀ ਗਿਣਤੀ ਵਿੱਚ ਭਗਤਾਂ ਦੀ ਆਸਥਾ ਜੁੜੀ ਹੋਈ ਹੈ ਤੇ ਇਹ ਮੰਦਿਰ ਕਰੀਬ 350 ਸਾਲ ਪੁਰਾਣਾ ਹੈ। ਮੰਦਿਰ ਦੇ ਪੁਜਾਰੀ ਦਾ ਕਹਿਣਾ ਹੈ ਕਿ ਹਰ ਭਗਤ ਦੀ ਇਸ ਮੰਦਿਰ ਵਿੱਚ ਮੰਗੀ ਹੋਈ ਮੰਨਤ ਪੂਰੀ ਹੁੰਦੀ ਹੈ। jagbani ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।